ਪੂਰੀ ਤਿਆਰੀ ਜਿਹੜੀ ਹੈ ਇਸ ਵੇਲੇ ਕਰ ਲਈ ਗਈ ਹੈ। ਐਨਕਾਂ, ਮਾਸਕ ਜਿਹੜੇ ਨੇ ਉਹ ਲਾ ਲਏ ਗਏ ਨੇ। ਤਾਂ ਸਾਰੀ ਤਿਆਰੀ ਕਰਕੇ ਕਿਸਾਨ ਇੱਥੇ ਡਟ ਚੁੱਕੇ ਨੇ। ਕਹਿੰਦੇ ਜਦੋਂ ਵੀ ਕਿਸਾਨ ਆਗੂਆਂ ਦਾ ਜਿਹੜਾ ਸੁਨੇਹਾ ਆ ਗਿਆ ਤਾਂ ਉਸੇ ਵੇਲੇ ਜਿਹੜੇ ਨੇ ਦਿੱਲੀ ਨੂੰ ਚਾਲੇ ਪਾ ਦਿੱਤੇ ਜਾਣਗੇ। ਤਾਂ ਹਰ ਕਿਸੇ ਦੇ ਵੱਲੋਂ ਤਿਆਰੀ ਇੱਥੇ ਕਰ ਲਈ ਗਈ ਹੈ, ਮਾਸਕ ਜਿਹੜੇ ਨੇ ਉਹ ਪਾ ਲਏ ਗਏ ਨੇ, ਤਾਂ ਪ੍ਰਬੰਧ ਪੂਰੇ ਕੀਤੇ ਗਏ ਨੇ। ਪਿੱਛੇ ਪੋਕਲਾਈਨ ਮਸ਼ੀਨਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ, ਜਿਨ੍ਹਾਂ ਨੂੰ ਪੂਰੀ ਤਰ੍ਹਾਂ ਲੋਹੇ ਦੇ ਨਾਲ ਕਵਰ ਕੀਤਾ ਗਿਆ। ਤਾਂ ਬੁਲਟ ਪਰੂਫ ਇੱਕ ਕਿਸਮ ਦੇ ਨਾਲ ਇਹ ਜੇਸੀਬੀ ਮਸ਼ੀਨਾਂ ਤਿਆਰ ਕਰ ਲਈਆਂ ਗਈਆਂ ਨੇ। ਟਰੈਕਟਰ ਜਿਹੜੇ ਨੇ ਉਹ ਤਿਆਰ ਕਰ ਲਏ ਗਏ ਨੇ, ਗੱਟੇ ਟਰਾਲੀਆਂ ਦੇ ਵਿੱਚ ਭਰ ਲਏ ਗਏ ਨੇ। ਤਾਂ ਪੂਰੀ ਤਿਆਰੀ ਜਿਹੜੀ ਹੈ ਰਾਤ ਹੀ ਕਿਸਾਨਾਂ ਦੇ ਵੱਲੋਂ ਕੰਪਲੀਟ ਕਰ ਲਈ ਗਈ ਸੀਗੀ ਕਿ ਅੱਜ ਗਿਆਰਾਂ ਵਜੇ ਇੱਥੋਂ ਦਿੱਲੀ ਨੂੰ ਚਾਲੇ ਪਾ ਦਿੱਤੇ ਜਾਣਗੇ ਔਰ ਦਿੱਲੀ ਕੂਚ ਜਿਹੜਾ ਉਹ ਕੀਤਾ ਜਾਏਗਾ। ਤਾਂ ਸਾਹਮਣੇ ਦੂਜੇ ਪਾਸੇ ਬਾਰਡਰ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਇੱਧਰ ਬਾਰਡਰ ਹੈਗਾ ਸਾਹਮਣੇ, ਜਿੱਥੇ ਪੁਲਿਸ ਦੇ ਵੱਲੋਂ ਸਖਤ ਪਹਿਰਾ ਲਾਇਆ ਗਿਆ। ਤਾਂ ਸਾਹਮਣੇ ਗੱਟੇ ਜਿਹੜੇ ਨੇ ਟਰਾਲੀਆਂ ਦੇ ਵਿੱਚ ਭਰੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹਨਾਂ ਟਰਾਲੀਆਂ ਦੇ ਵਿੱਚ ਮਿੱਟੀ ਦੇ ਨਾਲ ਭਰ ਕੇ ਗੱਟੇ ਰੱਖ ਲਏ ਗਏ ਨੇ ਕਿ ਜੇਕਰ ਦਰਿਆ ਦੇ ਵਿੱਚੋਂ ਦੀ ਲੰਘਣਾ ਪਿਆ ਤਾਂ ਇਹ ਦਰਿਆ ਦੇ ਵਿੱਚੋਂ ਦੀ ਲੰਘ ਜਾਣਗੇ। ਤਾਂ ਇਹ ਦੇਖੋ ਟਰੈਕਟਰ ਜਿਹੜੇ ਨੇ ਉਹ ਤਿਆਰ ਕਰ ਲਏ ਗਏ ਨੇ, ਕੜਾਹ ਪਿੱਛੇ ਪਏ ਹੋਏ ਨੇ, ਅੱਗੇ ਜਿਹੜੇ ਨੇ ਉਹ ਕੜਾਹ ਪਾਏ ਗਏ ਨੇ। ਤਾਂ ਇਹ ਬੈਰੀਕੇਡ ਤੋੜਨ ਦਾ ਪ੍ਰਬੰਧ ਜਿਹੜਾ ਉਹ ਪੂਰਾ ਕਰ ਲਿਆ ਗਿਆ। ਤਾਂ ਇਹ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਕਰ ਲਈਆਂ ਗਈਆਂ ਸੀਗੀਆਂ। ਟਰੈਕਟਰ ਜਿਹੜੇ ਨੇ ਉਹ ਮੋਡੀਫਾਈ ਕੀਤੇ ਗਏ ਨੇ। ਤਾਂ ਇਹ ਦੇਖੋ ਅੱਗੇ ਐਂਗਲ ਲੱਗੇ ਹੋਏ ਨੇ ਟਰੈਕਟਰਾਂ ਦੇ ਬੈਰੀਕੇਡ ਪਿੱਛੇ ਕਰਨ ਦੇ ਵਾਸਤੇ। ਤਾਂ ਦੂਜੇ ਪਾਸੇ ਜਿਹੜੀਆਂ ਨੇ ਪਾਈਪਲਾਈਨ ਮਸ਼ੀਨਾਂ ਹੋਣ ਉਹ ਤਿਆਰ ਕਰ ਲਈਆਂ ਗਈਆਂ ਨੇ। ਐਨਕਾਂ ਦੇਖੋ ਕਿਸਾਨਾਂ ਨੇ ਲਾ ਲਈਆਂ ਨੇ, ਮਾਸਕ ਜਿਹੜੇ ਨੇ ਉਹ ਪਾ ਲਿੱਤੇ ਗਏ ਨੇ। ਤਾਂ ਸਾਰੀ ਤਿਆਰੀ ਜਿਹੜੀ ਹੈ ਉਹ ਇਸ ਵੇਲੇ ਕਰ ਲਈ ਗਈ ਹੈ। ਕਿਸਾਨ ਆਗੂ ਜਿਹੜੇ ਨੇ ਅੱਗੇ ਲੱਗੇ ਹੋਏ ਨੇ, ਤਾਂ ਇਹਨਾਂ ਦੇ ਵੱਲੋਂ ਪੂਰੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ ਕਿ ਜਿਹੜਾ ਕੋਈ ਅੱਗੇ ਜਿਹੜਾ ਉਹ ਨਾ ਜਾ ਸਕੇ ਜਦੋਂ ਤੱਕ ਹੁਕਮ ਨਹੀਂ ਹੁੰਦਾ। ਤਾਂ ਬਾਈ ਜੀ, ਕੀ ਤਿਆਰੀ ਹੈਗੀ ਹੈ? ਐਨਕਾਂ ਲੈ ਲਈਆਂ ਸਾਰੀਆਂ, ਅਥਰੂ ਗੈਸ ਤੋਂ ਬਚਣ ਦੇ ਪੂਰੇ ਪ੍ਰਬੰਧ ਹੋ ਗਏ ਨੇ?
ਵੇਖੋ, ਜਿਸ ਦਿਨ ਪਹਿਲੇ ਦਿਨ ਹੀ ਅਸੀਂ ਆਏ ਸੀ, ਦੂਸਰੇ ਦਿਨ ਵੀ ਇਹਨਾਂ ਅਥਰੂ ਗੋਲ ਦੇ ਗੋਲੇ ਸੁੱਟੇ ਸੀਗੇ ਤੇ ਉਹ ਜਦੋਂ ਫਿਰ ਅਥਰੂ ਗੋਲੇ ਜਿਹੜੇ ਸਾਡੀਆਂ ਅੱਖਾਂ ਨੂੰ ਪੈਂਦੇ ਸੀ, ਨਿੰਮ ਆਪਣੇ ਮਿਰਚਾਂ ਵਾਂਗੂ ਲੱਗਦੇ ਸੀਗੇ ਤੇ ਸਾਡੇ ਜਿਹੜੇ ਬਜ਼ੁਰਗ ਸਨ ਲੂਣ ਦੇ ਤੇ ਜਾਂ ਥੋੜਾ ਜਿਹਾ ਪਾਣੀ ਪੀ ਲੈਂਦੇ ਹਾਂ, ਉਹ ਹਟ ਗਏ। ਅੱਜ ਅਸੀਂ ਪੁਖਤਾ ਪ੍ਰਬੰਧ ਕਰਕੇ ਜੇਸੀਬੀ ਲਿਆ ਕੇ, ਐਨਕਾਂ ਲਿਆ ਕੇ, ਉਹ ਮੂੰਹ ਨੂੰ ਲਾਉਣ ਵਾਲੀ ਆਕਸੀਜਨ ਵਾਲੇ ਉਹ ਸਾਰੇ ਹੀ ਮਾਸਕ ਵਗੈਰਾ ਪਾ ਕੇ ਅੱਗੇ ਵਧਣ ਦੀਆਂ ਤਿਆਰੀਆਂ ਬਿਲਕੁਲ ਕੀਤੀਆਂ ਹੋਈਆਂ।
ਹੂੰ ਕਿੰਨੇ ਵਜੇ? ਪੂਰੇ ਗਿਆਰਾਂ ਵਜੇ ਜਾਓਗੇ?
ਗਿਆਰਾਂ ਵਜੇ ਦਾ ਟਾਈਮ ਹੈ ਜੀ ਸਾਡਾ। ਜਦੋਂ ਵੀ ਸਾਡੇ ਕਿਸਾਨ ਜਥੇਬੰਦੀਆਂ ਦਾ ਸੂਬਾ ਦਾ ਪ੍ਰਧਾਨ ਜੀ ਦਾ ਐਲਾਨ ਹੋਏਗਾ, ਉਦੋਂ ਅਸੀਂ ਅੱਗੇ ਵਧਾਂਗੇ।
ਹੂੰ ਹੂੰ ਠੀਕ ਹੈ ਬਾਈ ਜੀ, ਕੀ ਲੱਗਦੇ ਹਾਲਾਤ ਅੱਗੇ ਅੱਜ?
ਅੱਜ ਬਸ ਦਿੱਲੀ ਪਹੁੰਚਾਂਗੇ ਜੀ, ਜਿਹੜੇ ਮਰਜ਼ੀ ਹਾਲਾਤ ਹੋਏ ਤੋੜ ਦੇਵਾਂਗੇ, ਜੇ ਜਿਹੜਾ ਮਰਜ਼ੀ ਰਾਹ ਵਾ, ਜਿਹੜਾ ਮਰਜ਼ੀ ਬੈਰੀਕੇਡ ਹੋਏ ਤੋੜ ਕੇ ਜਾਵਾਂਗੇ।
ਹਾਂ ਹਾਂ ਹੂੰ ਠੀਕ ਹੈ ਬਾਈ ਜੀ, ਤਾਂ ਇਹ ਤਿਆਰੀ ਜਿਹੜੀ ਹੈ ਉਹ ਪੂਰੀ ਕਰ ਲਈ ਗਈ ਹੈ। ਤਾਂ ਇਹ ਦੇਖੋ ਪਾਈਪਲਾਈਨ ਮਸ਼ੀਨਾਂ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਗਈਆਂ ਸੀਗੀਆਂ ਕੱਲ ਸਪੈਸ਼ਲ। ਤਾਂ ਇਹਦੇ ਵਿੱਚ ਡਰਾਈਵਰ ਜਿਹੜੇ ਨੇ ਉਹ ਬੈਠਣਗੇ। ਤਾਂ ਇਹ ਪੂਰਾ ਬੁਲਟ ਪਰੂਫ ਇੱਕ ਕਿਸਮ ਦੇ ਨਾਲ ਕਰ ਲਈ ਗਈ ਹੈ। ਤਾਂ ਬਾਈ ਇਹ ਅੰਦਰ ਤੱਕ ਕੁਝ ਨਹੀਂ, ਕੋਈ ਅਸਰ ਨਹੀਂ ਹੋਏਗਾ ਇਹਦੇ?
ਇਹਦਾ ਕੋਈ ਅਸਰ ਨਹੀਂ ਹੁੰਦਾ ਜੀ। ਜਿਹੜੀ ਚਾਦਰ ਲੱਗੀ ਵੀ ਹੈ, ਇਹਦੇ ਘੱਟੋ ਘੱਟ ਦਸ ਗੇਜ ਦੀ ਚਾਦਰ ਲੱਗੀ ਵੀ ਆ, ਅਸੀਂ ਆਹੀ ਕੰਮ ਕਰਦੇ ਹਾਂ ਵੈਲਡਿੰਗ ਦਾ, ਤੇ ਇਹਦਾ ਕੋਈ ਨੁਕਸਾਨ ਨਹੀਂਗਾ।
ਹਾਂ,
ਕੋਈ ਗੋਲੀ ਵੀ ਵੱਜਦੀ, ਆਂਸੂ ਗੈਸ ਤੇ ਗੋਲੀ ਵੀ ਵੱਜਦਾ, ਕੋਈ ਨੁਕਸਾਨ ਨਹੀਂ, ਸੇਫ ਰਹੂਗਾ ਬੰਦਾ ਅੰਦਰ।
ਅੱਛਾ, ਕਿੰਨੇ ਜਾਣੇ ਬੈਠ ਸਕਦੇ ਅੰਦਰ?
ਹਾਂ, ਅੰਦਰ ਇੱਕ ਦੋ ਜਣਾ ਬੈਠ ਸਕਦਾ, ਉਹ ਤਾਂ ਦੇਖਿਆ ਨਹੀਂ ਅਸੀਂ, ਨਿਗਾਹ ਨਹੀਂ ਮਾਰੀ ਹਲੇ ਅੰਦਰ, ਦੇਖ ਕੇ ਪਤਾ ਲੱਗੂਗਾ।
ਠੀਕ ਹੈ, ਹਾਂ
ਬਾਕੀ ਇਹ ਪੂਰੀ ਸੇਫ ਆ ਐਂਡ ਬੁਲਟ ਪਰੂਫ ਆ ਇਹ, ਕਹਿਣ ਦਾ ਮਤਲਬ।
ਠੀਕ ਹੈ, ਜਾਣੀ ਕਿ ਇਹ ਤੇ ਕੋਈ ਅਸਰ ਨਹੀਂ ਹੋਏਗਾ।
ਹਾਂ, ਇਹਦੇ ਕੋਈ ਅਸਰ ਨਹੀਂ ਹੋਏਗਾ, ਇਹ ਦਸ ਗੇਜ ਦੀ ਚਾਦਰ ਲੱਗੀ ਹੋਈ ਹੈ, ਇਹਨੂੰ ਕੋਈ ਚੱਕਰ ਨਹੀਂ।
ਹੂੰ, ਠੀਕ ਹੈ। ਤਾਂ ਇਹ ਇਹ ਪੋਪਲਾਈਨ ਮਸ਼ੀਨਾਂ ਹੈਗੀਆਂ ਨੇ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ। ਕਹਿੰਦੇ ਨੇ ਕਿ ਜੇਕਰ ਲੋੜ ਪਈ ਤਾਂ ਫਿਰ ਇਹਦਾ ਵੀ ਇਸਤੇਮਾਲ ਉਹ ਕੀਤਾ ਜਾਏਗਾ। ਤਾਂ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ੰਭੂ ਮੋਰਚੇ ਦੇ ਉੱਪਰ ਪਹੁੰਚ ਚੁੱਕੇ ਨੇ। ਇਸ ਦੇ ਨਾਲ ਇੱਕ ਹੋਰ ਜਿਹੜੀ ਹੈ ਜੇਸੀਬੀ ਮਸ਼ੀਨ ਵੀ ਪਿੱਛੇ ਲਾਈ ਹੋਈ ਹੈ। ਤਾਂ ਸਾਰੇ ਪ੍ਰਬੰਧ ਕਰ ਲਏ ਗਏ ਨੇ। ਇਹ ਦੇਖੋ ਤਸਵੀਰ ਜਿਹੜੀ ਹੈ, ਬਜ਼ੁਰਗ ਜੋਸ਼ ਦੇ ਨਾਲ ਇੱਥੇ ਪਹੁੰਚੇ ਹੋਏ ਨੇ। ਤਾਂ ਹਰ ਕਿਸੇ ਦੇ ਵੱਲੋਂ ਜਿਹੜੀ ਹੈ ਉਹ ਇੱਥੇ ਪੂਰੀ ਤਿਆਰੀ ਕਰ ਲਈ ਗਈ ਹੈ ਤਾਂ ਕਿ ਜਦੋਂ ਉੱਥੇ ਪਹੁੰਚੀਏ ਤਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਐਨਕਾਂ ਜਿਹੜੀਆਂ ਨੇ ਉਹ ਵੰਡੀਆਂ ਜਾ ਰਹੀਆਂ ਨੇ, ਮਾਸਕ ਜਿਹੜੇ ਨੇ ਉਹ ਵੰਡੇ ਜਾ ਰਹੇ ਨੇ। ਤਾਂ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਉਹ ਇੱਥੇ ਕੰਪਲੀਟ ਕਰ ਲਿਆ ਗਿਆ। ਪ੍ਰਬੰਧ ਹਰ ਤਰ੍ਹਾਂ ਦੇ ਕਰ ਲਏ ਨੇ ਕਿ ਤਾਂ ਕਿ ਅੱਗੇ ਜਦੋਂ ਜਾਈਏ ਤਾਂ ਉੱਥੇ ਜਾ ਕੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਸਾਹਮਣੇ ਨਾ ਆਵੇ। ਤਾਂ ਇਹ ਦੇਖੋ ਟਰੈਕਟਰ ਜਿਹੜੇ ਨੇ ਸਾਹਮਣੇ ਉਹ ਵੀ ਰੱਖੇ ਹੋਏ ਨੇ ਇੱਥੇ। ਤਾਂ ਇਹ ਸਾਰੀ ਤਿਆਰੀ ਅੱਜ ਗਿਆਰਾਂ ਵਜੇ ਦਿੱਲੀ ਕੂਚ ਦੀ ਜਿਹੜੀ ਆ ਉਹ ਕੀਤੀ ਗਈ ਆ। ਤਾਂ ਹਰ ਤਰ੍ਹਾਂ ਦਾ ਪ੍ਰਬੰਧ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਹੈ ਕਿ ਕੋਈ ਵੀ ਇੱਥੇ ਦਿੱਕਤ ਨਾ ਆਵੇ। ਤਾਂ ਇਹ ਅੱਗੇ ਬੈਰੀਗੇਟ ਹਟਾਉਣ ਦੇ ਵਾਸਤੇ ਜਿਹੜੇ ਨੇ ਉਹ ਪ੍ਰਬੰਧ ਇੱਥੇ ਕੀਤੇ ਗਏ ਨੇ। ਤਾਂ ਬਾਈ ਜੀ, ਕਿਵੇਂ ਤਿਆਰੀ ਆ ਪੂਰੀ ਗਿਆਰਾਂ ਵਜੇ?
ਪੂਰੀ ਤਿਆਰੀ ਹੈ ਜੀ, ਤੁਹਾਡੇ ਸਾਹਮਣੇ ਤਿਆਰੀਆਂ ਖਿੱਚੀ ਹੋਈਆਂ ਜੀ ਪੂਰੀਆਂ।
ਹਾਂ, ਅੱਛਾ, ਇਹ ਕੀ ਹੈਗਾ?
ਸੇਫਟੀ ਵਾਸਤੇ ਸਾਰਾ ਸਮਾਨ ਲਿਆ ਹੋਇਆ ਜੀ। ਇਹ ਆਪਣਾ ਧੂਏ ਧਾਂ ਤੋਂ ਬਚਣ ਲਈ ਜੀ ਤੇ ਫੇਸ ਦੀ ਸੇਫਟੀ ਵਾਸਤੇ ਜੀ।
ਹੂੰ, ਅੱਛਾ, ਜਿਵੇਂ ਤੇਰਾਂ ਤਰੀਕ ਨੂੰ ਧੂਆਂ ਬੜਾ ਸੀਗਾ ਅਥਰੂ ਗੈਸ ਦਾ ਚੜਦਾ, ਉਹਦਾ ਪ੍ਰਬੰਧ ਹੋ ਗਿਆ ਪੂਰਾ ਐਤਕੀ?
ਹਾਂਜੀ ਹਾਂਜੀ, ਉਹਦਾ ਪ੍ਰਬੰਧ ਹੈ ਜੀ।
ਹਾਂ,
ਉਹ ਬਸ ਗਿੱਲਾ ਕੱਪੜਾ ਕਰਕੇ ਰੱਖਣਾ ਜੀ, ਨਮਕ ਰੱਖਿਆ ਨਾ ਹੋਇਆ ਨਾਲ ਜੀ ਬਸ।
ਆਦਤ ਪੈ ਗਈ ਧੂੰਏਂ ਦੀ ਤਾਂ ਹੁਣ।
ਅੱਛਾ, ਇਹ ਹੁਣ ਪੂਰੇ ਗਿਆਰਾਂ ਵਜੇ ਕੂਚ ਹੋਏਗਾ।
ਹਾਂਜੀ ਹਾਂ, ਆਦਤ ਪੈ ਗਈ।
ਠੀਕ ਹੈ।
ਪੂਰੇ ਗਿਆਰਾਂ ਵਜੇ।
ਤਾਂ ਇਹ ਟਰੈਕਟਰ ਅੱਗੇ ਲਾ ਕੇ ਰੱਖਿਆ ਹੋਇਆ ਬਾਈ, ਤਾਂ ਇਹ ਅੱਗੇ ਰਹੂਗਾ ਟਰੈਕਟਰ?
ਅੱਗੇ ਰੱਖਦੇ ਆ ਜੀ ਅਸੀਂ ਤਾਂ ਜੀ।
ਅੱਛਾ,
ਤੇਰਾਂ ਤਰੀਕ ਤੋਂ ਅੱਗੇ ਖੜੇ ਆ ਜੀ ਅਸੀਂ, ਬਾਰਾਂ ਤੋਂ, ਜਿੱਦਣ ਦੇ ਅਸੀਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਅੱਗੇ ਆ ਜੀ ਤਾਂ ਜੀ।
ਹਾਂ, ਤੁਸੀਂ ਤਾਂ ਬੜਾ ਨਜ਼ਦੀਕ ਤੋਂ ਦੇਖਿਆ ਅੱਗੋਂ ਜਦੋਂ ਅਥਰੂ ਗੈਸ ਦੇ ਗੋਲੇ ਆਉਂਦੇ ਨੇ ਸਾਰੇ।
ਹਾਂਜੀ ਹਾਂਜੀ
ਅੱਜ ਫੇਰ ਤੁਸੀਂ ਕਹਿੰਦੇ ਹੋ ਕਿ ਅੱਗੇ ਅਸੀਂ ਲਾਵਾਂਗੇ, ਪ੍ਰਬੰਧ ਕਰ ਲਿਆ।
ਹਾਂਜੀ
ਜਿਹੜੀ ਗੱਲ ਤੋਂ ਉਦੋਂ ਰਹੇ ਸੀਗੇ ਉਹ ਪ੍ਰਬੰਧ ਹੋ ਗਏ ਪੂਰੇ?
ਹਾਂਜੀ, ਹੋ ਗਏ ਜੀ।
ਹਾਂ
ਅ ਸਾਨੂੰ ਭਾਜੀ ਮੈਂ ਇਹੀ ਹੈ ਮਾੜਾ ਮੋਟਾ ਹੀ ਦੇ ਦਿੱਤੇ ਜੀ, ਹੋਰ ਤਾਂ ਕੋਈ ਪ੍ਰਬੰਧ ਨਹੀਂ ਹੈ। ਇਹਨਾਂ ਦੇ ਨਾਲ ਹੀ ਅਸੀਂ ਟਾਈਮ ਕੱਢਣਾ ਜੀ। ਬਾਕੀ ਗੋਲੇ ਸਾਨੂੰ ਅਸਰ ਨਹੀਂ ਕਰਦੇ ਜੀ ਹੁਣ, ਕਿਉਂ ਸਾਨੂੰ ਆਦੀ ਹੋ ਗਏ ਤੇ ਜੀ ਅਸੀਂ।
ਹਾਂ ਹਾਂ, ਅੱਛਾ, ਗੋਲੇ ਅਸਰ ਨਹੀਂ ਕਰਦੇ, ਤੇ ਜੇਕਰ ਗੋਲੀਆਂ ਆ ਗਈਆਂ?
ਨਹੀਂ ਕਰਦੇ ਨਹੀਂ ਜੀ ਗੋਲੀ ਕੋਈ ਚੀਜ਼ ਨਹੀਂ ਅਸਰ ਕਰਦੀ। ਬਾਕੀ ਜੋ ਕੋਈ ਸਿੱਧੀ ਹਿੱਕ 'ਚ ਵੱਜੇਗੀ ਉਹ ਤਾਂ ਤੁਹਾਨੂੰ ਪਤਾ ਹੀ ਹੈ ਭਾਜੀ।
ਹਾਂ,
ਬਾਕੀ ਉਹ ਕੋਈ ਗੈਸ ਗੂਸ ਕੋਈ ਅਸਰ ਨਹੀਂ ਕਰਦੀ ਸਾਨੂੰ ਜੀ।
ਪਰ ਰਹੋਗੇ ਅੱਗੇ।
ਹਾਂ ਜੀ।
ਹਾਂ, ਠੀਕ ਹੈ ਬਾਈ। ਤਾਂ ਇਹ ਦੇਖੋ ਜੋਸ਼ ਹੈਗਾ ਨੌਜਵਾਨਾਂ ਦੇ ਵਿੱਚ। ਟਰੈਕਟਰ ਜਿਹੜੇ ਨੇ ਉਹ ਇੱਥੇ ਪੂਰੀ ਤਰ੍ਹਾਂ ਤਿਆਰ ਕਰ ਲਏ ਗਏ ਨੇ। ਤਾਂ ਹਰ ਚੀਜ਼ ਦਾ ਪ੍ਰਬੰਧ ਇੱਥੇ ਪੁਖਤਾ ਕਰ ਲਿਆ ਗਿਆ। ਤਾਂ ਇਹ ਦੇਖੋ ਕਿਸਾਨਾਂ ਨੇ ਲਾਈਨ ਲਾ ਲਿੱਤੀ ਗਈ ਹੈ ਇੱਥੇ। ਉਹ ਸਾਹਮਣੇ ਦੇਖੋ ਤੁਸੀਂ ਇੱਕ ਤਸਵੀਰ ਜਿਹੜੀ ਹੈ ਉਹ ਪਾਈਪ ਹੈਗਾ ਜਿਹੜਾ ਸਪਰੇਅ ਕਰਨ ਵਾਲੇ ਹੁੰਦੇ ਨੇ, ਤਾਂ ਉਹਦੇ ਨਾਲ ਜੇਕਰ ਅਥਰੂ ਗੈਸ ਦਾ ਕੋਈ ਅਸਰ ਘਟਾਉਣਾ ਤਾਂ ਉਹ ਇਸਤੇਮਾਲ ਕੀਤਾ ਜਾਏਗਾ। ਇਹ ਟਰੈਕਟਰ ਉਹ ਤਿਆਰ ਕਰ ਲਏ ਗਏ ਨੇ। ਤਾਂ ਪ੍ਰਬੰਧ ਜਿਹੜਾ ਪੂਰਾ ਵੱਡੇ ਪੱਧਰ ਤੇ ਇੱਥੇ ਕਰ ਲਿਆ ਗਿਆ। ਸਾਹਮਣੇ ਬਾਰਡਰ ਦੀ ਤਸਵੀਰ ਹੈਗੀ ਆ, ਧੁੰਦ ਪਈ ਹੋਈ ਆ, ਪੂਰੀ ਕਲੀਅਰ ਇਸ ਵੇਲੇ ਨਜ਼ਰ ਨਹੀਂ ਆ ਰਹੀ, ਪਰ ਇਸ ਵੇਲੇ ਜੋਸ਼ ਜਿਹੜਾ ਉਹ ਪੂਰਾ ਨੌਜਵਾਨਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਬੱਚਿਆਂ ਦੇ ਵਿੱਚ, ਹਰ ਕਿਸੇ ਦੇ ਵਿੱਚ ਜੋਸ਼ ਜਿਹੜਾ ਉਹ ਦੇਖਿਆ ਜਾ ਰਿਹਾ। ਤਾਂ ਇਹ ਸਾਰੇ ਪ੍ਰਬੰਧ ਕੀਤੇ ਹੋਏ ਨੇ। ਤਾਂ ਬਾਪੂ ਜੀ, ਕੀ ਤਿਆਰੀ ਹੈਗੀ ਆ, ਕੀ ਕੀ ਤੁਸੀਂ ਲਿਆ ਹੋਇਆ ਨਾਲ?
ਵੇਖੋ, ਅਸੀਂ ਸਰਕਾਰ ਦੇ ਕੋਲੋਂ ਇਹ ਆਸ ਕਰਦੇ ਹਾਂ ਕਿ ਸਾਡੀਆਂ ਪੈਂਡਿੰਗ ਮੰਗਾਂ ਜਿਹੜੀਆਂ ਉਹ ਲਾਗੂ ਕੀਤੀਆਂ ਜਾਣ ਤੇ ਸਾਡੀਆਂ ਮਤਲਬ ਅਸੀਂ ਆਪਣੀਆਂ ਮੰਗਾਂ ਮਨਵਾ ਲੈ ਕੇ ਤੇ ਵਾਪਸ ਜਾਈਏ। ਪਰ ਚਾਰ ਮੀਟਿੰਗਾਂ ਹੋ ਗਈਆਂ, ਸਰਕਾਰ ਨੇ ਸਰਕਾਰ ਨੇ ਸਾਨੂੰ ਟਰਕਾਉਣ ਦੀ ਕੋਸ਼ਿਸ਼ ਕੀਤੀ ਆ। ਜਿਹੜੀ ਇੱਕ ਪ੍ਰਸਤਾਵ ਲੈ ਕੇ ਆਏ ਸੀਗੇ, ਉਸ ਪ੍ਰਸਤਾਵ ਦੇ ਵਿੱਚ ਕੁਝ ਵੀ ਨਹੀਂ। ਉਹ ਜੋ ਕਾਲੇ ਕਾਨੂੰਨ ਆਏ ਸੀ ਨਾ, ਉਹਨਾਂ ਦੇ ਮੁਤਾਬਕ ਉਹ ਕੰਡਕਟ ਖੇਤੀ ਵੱਲ ਨੂੰ ਹੀ ਉਹ ਸਾਰਾ ਕੁਝ ਜਾ ਰਿਹਾ ਸੀਗਾ, ਤੇ ਇਸ ਕਰਕੇ ਅਸੀਂ ਪ੍ਰਸਤਾਵ ਨੂੰ ਉਹਨੂੰ ਠੁਕਰਾ ਦਿੱਤਾ ਸੀਗਾ, ਸਾਨੂੰ ਨਹੀਂ ਮਨਜ਼ੂਰ। ਅਸੀਂ ਦੋ ਦਿਨ ਦਾ ਸਮਾਂ ਵੀ ਦੇ ਕੇ ਅੱਜ ਇੱਕੀ ਤਰੀਕ ਤੱਕ ਅਲਟੀਮੇਟਮ ਦਿੱਤਾ ਸੀ ਸਰਕਾਰ ਨੂੰ ਕਿ ਅਗਰ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਅਸੀਂ ਆਪਣਾ ਇੱਥੋਂ ਵਾਪਸ ਹੋ ਜਾਵਾਂਗੇ, ਪਰ ਸਰਕਾਰ ਨੇ ਕੋਈ ਵੀ ਉਹਦਾ ਹੰਗਾਰਾ ਨਹੀਂ ਦਿੱਤਾ। ਇਸ ਕਰਕੇ ਸਾਡਾ ਜੋ ਐਲਾਨ ਸੀਗਾ ਉਹਦੇ ਮੁਤਾਬਕ ਅਸੀਂ ਜਿਹੜਾ ਅੱਜ ਦਿੱਲੀ ਨੂੰ ਜਾਣ ਦੀਆਂ ਸਾਡੀਆਂ ਤਿਆਰੀਆਂ ਵਾ, ਉਹਦੇ ਵਾਸਤੇ ਸਾਡੀਆਂ ਤਿਆਰੀਆਂ ਵਲੰਟੀਅਰ ਲੱਗੇ ਹੋਏ ਆ, ਜੋ ਜੋ ਸਾਨੂੰ ਸਮਾਨ ਚਾਹੀਦਾ ਉਹ ਲੈ ਕੇ ਜਾ ਰਹੇ ਆ।
ਅੱਛਾ, ਜਿਵੇਂ ਤੁਸੀਂ ਇਹ ਇੱਕ ਤਾਂ ਹੈਲਮਟ ਪਾਇਆ ਹੋਇਆ, ਕਵਰ ਕੀਤਾ ਫੇਸ, ਇਹ ਕੰਨਾਂ ਤੇ ਕੀ ਲਾਇਆ?
ਕੰਨਾਂ ਦੇ ਜਿਹੜਾ ਸਾਨੂੰ ਲੱਗ ਰਿਹਾ ਵੀ ਇੱਕ ਇਹਨਾਂ ਕੋਲ ਬਹੁਤ ਵੱਡਾ ਇੱਕ ਜੰਤਰ ਆ ਜਿਹੜੀ ਕਿ ਇੰਨੀ ਆਵਾਜ਼ ਕਰਦਾ, ਜਿਹਦੀਆਂ ਜਿਹੜੀਆਂ ਕਿਰਨਾਂ ਕੰਨਾਂ 'ਚ ਜਾਂਦੀਆਂ, ਕੰਨਾਂ 'ਚ ਜਾ ਕੇ ਮੁੜ ਕੇ ਸਰੀਰ 'ਚ ਜਾਂਦੀਆਂ ਉਹ, ਤੇ ਮਤਲਬ ਉਹ ਬੰਦੇ ਨੂੰ ਬੇਹੋਸ਼ ਕਰਦੀਆਂ ਵਾ।
ਅੱਛਾ,
ਇਸ ਕਰਕੇ ਅਸੀਂ ਆਪਣੀ ਸੇਫਟੀ ਵਾਸਤੇ, ਕਿਉਂਕਿ ਬਹੁਤ ਅਤਿਆਚਾਰ ਕਰ ਰਹੇ ਆ, ਹਰ ਤਰ੍ਹਾਂ ਦਾ ਹੀ ਹਰ ਤਰ੍ਹਾਂ ਦੇ ਜੰਤਰ ਵਰਤ ਰਹੇ ਆ ਇਹਦੇ ਵਿੱਚ। ਇਹ ਸਾਡੇ ਇਹਨੂੰ ਆਪਣੀ ਸੇਫਟੀ ਵਾਸਤੇ ਅਸੀਂ ਸਾਰਾ ਕੁਝ ਕੀਤਾ। ਇਹ ਸਾਡੀਆਂ ਅੱਖਾਂ ਮੂੰਹ ਨੂੰ ਕਵਰ ਕਰਦਾ ਵਾ, ਇਹ ਕੰਨਾਂ ਨੂੰ ਆਵਾਜ਼ ਨੂੰ ਕਵਰ ਕਰਦਾ ਵਾ। ਇਸ ਤਰ੍ਹਾਂ ਕਰਕੇ ਅਸੀਂ ਆਪਣਾ ਇਹ ਸਾਰਾ ਕੁਝ ਮਾਸਕ ਵਗੈਰਾ ਦਾ ਵੀ ਪ੍ਰਬੰਧ ਕੀਤਾ ਵਾ। ਤੇ ਇਹ
ਰਣਨੀਤੀ ਕੀ ਤੈਅ ਕੀਤੀ ਹੈ ਕਿ ਅੱਗੇ ਆਪ ਲੱਗੋਗੇ ਜਾਂ ਪੋਪਲਾਈਨ ਮਸ਼ੀਨਾਂ ਅੱਗੇ ਜੇਸੀਬੀ ਲੱਗਣਗੀਆਂ?
ਵੇਖੋ, ਅਸੀਂ ਅੱਗੇ ਲੱਗਣ ਦੀ ਆ ਕਿ ਜਿਹੜੇ ਇੱਕ ਆਉਂਦੀ ਹੁੰਦੀ ਗੱਲ ਕਿ ਲੀਡਰ ਆ ਪਿੱਛੇ ਰਹਿੰਦੇ ਆ, ਨੌਜਵਾਨਾਂ ਨੂੰ ਅੱਗੇ ਕਰ ਦਿੰਦੇ ਆ, ਲੋਕਾਂ ਦੇ ਪੁੱਤ ਮਰਵਾ ਦਿੰਦੇ ਆ, ਪਰ ਅਸੀਂ ਨੌਜਵਾਨਾਂ ਨੂੰ ਡੱਕ ਰਹੇ ਆ। ਸ਼ਾਂਤੀਪੂਰਵਕ ਜਿਹੜਾ ਵਾ ਉਹ ਲੀਡਰ ਅੱਗੇ ਲੱਗਣਗੇ, ਅਗਵਾਈ ਕਰਨਗੇ, ਸ਼ਾਂਤੀਪੂਰਵਕ ਅਸੀਂ ਅੱਗੇ ਵਧਾਂਗੇ। ਜੇ ਸਰਕਾਰ ਸਾਨੂੰ ਰੋਕਦੀ, ਜ਼ਬਰ ਕਰਦੀ ਆ, ਤੇ ਉਹਨੂੰ ਅਸੀਂ ਸਹਾਂਗੇ ਆਪਣੇ ਪਿੰਡ ਦੇ।
ਠੀਕ ਹੈ ਬਾਬਾ ਜੀ, ਤਾਂ ਇਹ ਦੇਖੋ ਤਿਆਰੀ ਜਿਹੜੀ ਹੈ ਉਹ ਪੂਰੀ ਕਰ ਲਈ ਗਈ ਹੈ। ਬਜ਼ੁਰਗ ਦੇਖੋ ਸਾਹਮਣੇ ਕਿਵੇਂ ਅੱਸੀ ਅੱਸੀ ਸਾਲਾਂ ਦੀਆਂ ਉਮਰਾਂ ਹੋ ਗਈਆਂ ਨੇ, ਪਰ ਸਭ ਤੋਂ ਅੱਗੇ ਡਟੇ ਹੋਏ ਨੇ। ਕਹਿੰਦੇ ਨੇ ਕਿ ਅਸੀਂ ਜਿਹੜਾ ਮੋਰਚਾ ਇਸ ਵਾਰ ਫਤਿਹ ਕਰਾਂਗੇ। ਕਹਿੰਦੇ ਨੇ ਕਿ ਅਕਸਰ ਹੀ ਕਿਹਾ ਜਾਂਦਾ ਕਿ ਨੌਜਵਾਨਾਂ ਨੂੰ ਅੱਗੇ ਕਰ ਦਿੱਤਾ ਜਾਂਦਾ ਔਰ ਬੜੇ ਸਾਰੇ ਨੌਜਵਾਨਾਂ ਦੀ ਮੌਤ ਹੋ ਜਾਂਦੀ। ਤਾਂ ਸਾਹਮਣੇ ਦੇਖੋ ਕੈਂਟਰ ਜਿਹੜਾ ਇੱਕ ਹੋਰ ਟੈਂਕਰ ਜਿਹੜਾ ਪਾਣੀ ਵਾਲਾ ਉਹ ਅੱਗੇ ਵਧਾਇਆ ਜਾ ਰਿਹਾ। ਤਾਂ ਇਹ ਅੱਗੇ ਸਾਰੇ ਚੀਜ਼ਾਂ ਜਿਹੜੇ ਨੇ, ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹ ਅੱਗੇ ਸੈੱਟ ਕਰਕੇ ਲਾ ਦਿੱਤੀਆਂ ਜਾ ਰਹੀਆਂ ਨੇ। ਪੋਪਲਾਈਨ ਮਸ਼ੀਨਾਂ ਹੋਣ ਚਾਹੇ ਜੇਸੀਬੀ ਮਸ਼ੀਨਾਂ ਹੋਣ, ਤਾਂ ਸਾਰੇ ਪ੍ਰਬੰਧ ਇਸ ਵੇਲੇ ਕਰ ਲਏ ਨੇ। ਇਹ ਸਾਹਮਣੇ ਇੱਕ ਟਰੈਕਟਰ ਜਿਹੜਾ ਲੈ ਗਏ ਨੇ, ਉਹਦੇ ਅੱਗੇ ਜਾਲੀ ਲੱਗੀ ਹੋਈ ਹੈ, ਤਾਂ ਜਾਲੀ ਲਾਈ ਹੋਈ ਹੈ ਕਿ ਅਥਰੂ ਗੈਸ ਜਾਂ ਕਿਸੇ ਚੀਜ਼ ਦਾ ਕੋਈ ਅਸਰ ਨਾ ਹੋਵੇ। ਤਾਂ ਇਹ ਸਾਰੇ ਪ੍ਰਬੰਧ ਇਸੇ ਕਰਕੇ ਕੀਤੇ ਨੇ ਕਿ ਅੱਜ ਦਿੱਲੀ ਕੂਚ ਕਿਸੇ ਵੀ ਹਾਲਤ ਦੇ ਵਿੱਚ ਕੀਤਾ ਜਾਏਗਾ। ਤਾਂ।